ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਅਮਨ ਸਿੱਧੂ ਮੱਲੇਵਾਲ। ਅੱਜ ਸਾਡੇ ਨਾਲ ਜੁੜੇ ਨੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਬਲਾਕ ਸਮਾਣਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਫਤਿਹਮਾਜਰੀ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਪ੍ਰਧਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਸਾਹਿਬ, ਅੱਜ ਜਿਹੜਾ ਤੁਸੀਂ ਕਿਸਾਨਾਂ ਦਾ ਇਕੱਠ ਰੱਖ ਰਿਹਾ ਸੀ, ਇਹ ਕਿਸ ਮਕਸਦ ਵਾਸਤੇ ਰੱਖਿਆ ਸੀ?
ਇਹ ਅੱਜ ਸਾਡਾ ਜੀ ਗੁਰੂ ਘਰ ਗੁਰਦੁਆਰਾ ਸਾਹਿਬ ਢੈਂਠਲ ਵਿਖੇ ਸਾਡੀ ਮਹੀਨਾ ਭਰ ਮੀਟਿੰਗ ਸੀ। ਆਏ ਮਹੀਨੇ ਦੀ ਗਿਆਰਾਂ ਤਰੀਕ ਨੂੰ ਅਸੀਂ ਇੱਥੇ ਮੀਟਿੰਗ ਕਰਦੇ ਹੁੰਦੇ ਹਾਂ। ਤੇ ਜਿਹੜਾ ਅੱਜ ਦਾ ਮੀਟਿੰਗ ਦਾ ਸੰਬੰਧ ਸੀ, ਇਹ ਸਾਡੀ ਕਿਸਾਨਾਂ ਨੂੰ ਅਪੀਲ ਆ ਵੀ ਸਾਡੇ ਜਿਹੜੇ ਸੂਬਾ ਪ੍ਰਧਾਨ ਨੇ, ਪੂਰੀ ਸੂਬਾ ਟੀਮ ਸਾਡੇ 'ਚ ਪਟਿਆਲੇ ਜ਼ਿਲ੍ਹੇ ਸਤਾਰਾਂ ਤਰੀਕ ਨੂੰ ਆ ਰਹੀ ਆ। ਉਹਦੇ ਸੰਬੰਧ ਵਿੱਚ ਅਸੀਂ ਅੱਜ ਸਾਰੀਆਂ ਇਕਾਈਆਂ ਨੂੰ ਡਿਊਟੀਆਂ ਲਗਾਈਆਂ ਨੇ, ਵੱਧ ਤੋਂ ਵੱਧ ਤਿਆਰੀਆਂ ਕਰੋ ਤੇ ਪਿੰਡਾਂ ਤੋਂ ਵੱਧ ਤੋਂ ਵੱਧ ਕਿਸਾਨ ਲੈ ਕੇ ਸਤਾਰਾਂ ਤਰੀਕ ਨੂੰ, ਤੇ ਨਾਲ ਦੁੱਧ ਵੀ ਆਪਣਾ ਚਾਹ ਪਾਣੀ ਵਾਸਤੇ ਵੀ ਦੁੱਧ ਵੀ ਲੈ ਕੇ ਆਓ ਤੇ ਕਿਸਾਨ ਵੱਧ ਤੋਂ ਵੱਧ ਲੈ ਕੇ ਪਟਿਆਲੇ ਪਹੁੰਚੋ, ਜੋ ਕਿ ਆਪਾਂ ਸੂਬਾ ਪ੍ਰਧਾਨ ਦੀ ਆ, ਜੋ ਕਿ ਸਾਨੂੰ ਕੋਈ ਅੱਗੇ ਮੋਰਚੇ ਵਾਸਤੇ ਕੋਈ ਵਿਚਾਰ ਵਟਾਂਦਰਾ ਕਰਨਗੇ, ਦੱਸਣਗੇ। ਉਹਦੇ ਸੰਬੰਧ ਵਿੱਚ ਸਾਡੇ 'ਚ ਪ੍ਰਧਾਨ ਜੀ ਆ ਰਹੇ ਨੇ ਬੂਟਾ ਸਿੰਘ ਬੁਰਜਗਿੱਲ, ਉਹਦੇ ਸੰਬੰਧ 'ਚ ਸਾਡੀ ਮੀਟਿੰਗ ਹੋਈ ਸੀ ਜੀ।
ਜਿਵੇਂ ਕਿ ਤੁਸੀਂ ਦੱਸਿਆ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਥੇਬੰਦੀ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਆ ਰਹੇ ਨੇ, ਇਕੱਲੇ ਬੂਟਾ ਸਿੰਘ ਬੁਰਜਗਿੱਲ ਆ ਰਹੇ ਨੇ ਜਾਂ ਕੋਈ ਹੋਰ ਵੀ ਆ ਰਿਹਾ ਹੈ?
ਨਹੀਂ ਜੀ, ਪੂਰੀ ਸਮੁੱਚੀ ਸੂਬਾ ਟੀਮ ਆ ਰਹੀ ਹੈ, ਪੂਰੀ ਉਹ ਸੂਬਾਈ ਟੀਮ ਪਹੁੰਚ ਰਹੀ ਹੈ ਤੇ ਸਾਰਿਆਂ ਦੇ ਇਹਨਾਂ ਦੇ ਵਿਚਾਰ ਸੁਣਨ ਵਾਸਤੇ ਕਿਸਾਨਾਂ ਨੂੰ ਅਪੀਲ ਆ ਵੀ ਵੱਧ ਤੋਂ ਵੱਧ ਪਹੁੰਚੋ ਤੇ ਆ ਕੇ ਆਪਣੇ ਨੇਤਾ ਦੇ, ਆਪਾਂ ਕਿਸਾਨ ਲੀਡਰ ਦੇ ਗੱਲਾਂ ਸੁਣੀਏ, ਗੱਲਾਂ ਵੀ ਕਿਹੜੇ ਮਸਲੇ ਤੇ ਕੋਈ ਵਿਚਾਰ ਵਟਾਂਦਰਾ ਕਰਨਗੇ, ਉਹਦੇ ਸੰਬੰਧ ਵਿੱਚ ਹੀ ਆ ਰਹੇ ਨੇ ਵੀ ਅੱਗੇ ਮੋਰਚਾ ਕਿਵੇਂ ਲਾਉਣਾ, ਕਿਵੇਂ ਚੱਲਣਾ, ਉਹਦੀ ਰੂਪਰੇਖਾ ਲਿਖਣ ਵਾਸਤੇ ਸਾਡੇ 'ਚ ਪਹੁੰਚ ਰਹੇ ਨੇ।
ਤੇ ਇਹ ਸਤਾਰਾਂ ਤਰੀਕ ਦੀ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਪ੍ਰਧਾਨ ਜੀ, ਸਤਾਰਾਂ ਤਰੀਕ ਨੂੰ ਮਤਲਬ ਕਿਸਾਨਾਂ ਦਾ ਜਿਹੜਾ ਇਕੱਠ ਰੱਖਿਆ ਗਿਆ, ਇਹ ਕਿਸਾਨਾਂ ਨੂੰ ਮਤਲਬ ਅੱਗੇ ਦੀ ਕੋਈ ਰਣਨੀਤੀ ਹੈ, ਉਹਦੇ ਬਾਰੇ ਚਾਨਣਾ ਪਾਉਂਗੇ?
ਹਾਂਜੀ, ਅੱਗੇ ਜਿਵੇਂ ਹੁਣ ਸਾਡੀ ਚੱਲ ਰਹੀ ਆ ਵੀ ਜਥੇਬੰਦੀ ਦੇ ਐਸਕੇਐਮ ਦੀ ਪੂਰੀਆਂ ਮੀਟਿੰਗਾਂ ਵੀ ਅੱਗੇ ਹੋ ਸਕਦਾ ਅੱਗੇ ਧਰਨਾ ਲੱਗ ਸਕਦਾ, ਲੰਮਾ ਮੋਰਚਾ ਜੀ, ਉਹਦੇ ਸੰਬੰਧ ਵਿੱਚ ਇਸ ਪਟਿਆਲੇ ਪੁੱਡਾ ਗਰਾਊਂਡ ਦੇ ਵਿੱਚ ਪਹੁੰਚਣਗੇ ਤੇ ਉੱਥੇ ਆਪੋ ਆਪਣੇ ਵਿਚਾਰ ਨੇ ਜਿਹੜੇ ਕਿਸਾਨਾਂ ਨਾਲ ਸਾਂਝੇ ਕਰਨਗੇ।
ਤੇ ਪ੍ਰਧਾਨ ਜੀ, ਤਕਰੀਬਨ ਪਟਿਆਲੇ ਜ਼ਿਲ੍ਹੇ ਦੇ ਤੁਹਾਡੇ ਹਿਸਾਬ ਨਾਲ ਕਿੰਨੇ ਬਲਾਕ ਪਹੁੰਚ ਰਹੇ ਨੇ?
ਪਟਿਆਲੇ ਜ਼ਿਲ੍ਹੇ ਦੇ ਘੱਟੋ ਘੱਟ ਪੰਜ ਛੇ ਬਲਾਕ ਨੇ ਜਿਹੜੇ ਪਹੁੰਚਣਗੇ ਜੀ। ਤਕਰੀਬਨ ਹਜ਼ਾਰ ਬੰਦੇ ਵਾਂਗੂ ਕਿਸਾਨ ਇਕੱਠਾ ਹੋਣ ਦੀ ਸੰਭਾਵਨਾ ਸਾਨੂੰ ਹੈਗੀ ਆ ਵੀ ਲਗਭਗ ਇੰਨਾ ਕੁ ਹੋਏ ਜਾਣਗੇ ਜੀ।
ਤੇ ਪ੍ਰਧਾਨ ਜੀ, ਜਾਂਦੇ ਜਾਂਦੇ ਸਾਡੇ ਕਿਸਾਨ ਭਰਾਵਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ?
ਹਾਂ, ਇਹੀ ਮੈਸੇਜ ਹੈ ਵੀ ਆਪਣੇ ਪਹੁੰਚੋ ਜੀ ਉੱਥੇ, ਆਪਣੇ ਲੀਡਰ ਦੇ ਆ ਕੇ, ਨੇਤਾ ਦੇ, ਕਿਸਾਨ ਦੇ ਆਪਾਂ ਗੱਲਬਾਤ ਸੁਣੀ ਉਹਨਾਂ ਦੀ, ਕੀ ਮੈਸੇਜ ਦੇ ਕੇ ਜਾਂਦੇ ਨੇ ਸਾਨੂੰ ਅੱਗੇ ਵਾਸਤੇ, ਕੀ ਰੂਪ ਰੇਖਾ ਲੀਕਦੇ ਨੇ, ਉਹਦੇ ਸੰਬੰਧ ਵਿੱਚ ਵੀ ਵੱਧ ਤੋਂ ਵੱਧ ਕਿਸਾਨ ਭਰਾ ਪਿੰਡਾਂ 'ਚੋਂ ਪਹੁੰਚਣ। ਇਸੇ ਸੰਬੰਧ ਵਿੱਚ ਸਾਡੀ ਅੱਜ ਮੀਟਿੰਗ।
ਸੋ ਇਹ ਸਨ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਥੇਬੰਦੀ ਦੇ ਬਲਾਕ ਸਮਾਣਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਫਤਿਹਮਾਜਰੀ। ਮੈਂ ਤੁਹਾਡਾ ਆਪਣਾ ਪੱਤਰਕਾਰ ਅਮਨ ਸਿੱਧੂ ਮੱਲੇਵਾਲ, ਚੈਨਲ Punjab Te Punjabiyat। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।